ਸਕੂਲ ਪਹੁੰਚਣ ਤੇ ਅਹ ਉਹਨਾਂ ਦੇ ਨਾਲ ਜਿਹੜੀ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਪਹੁੰਚੀ ਆ, ਉਹਨਾਂ ਦਾ ਵੀ ਅਹ ਸਵਾਗਤ ਕਰਦੇ ਆ ਸਕੂਲ ਪਹੁੰਚਣ ਤੇ। ਅਹ ਵਿਸ਼ੇਸ਼ ਤੌਰ ਤੇ।
ਸਾਡੇ ਪੰਜਾਬ ਸਰ ਵੀਰ ਜੀ, ਸਾਡੇ ਕੰਮ ਨਹੀਂ ਕਰਦੇ ਕੋਈ ਵੀ। ਇਜਾਜ਼ਤ ਜੀ।
ਮਾਸਟਰ ਜੀ, ਤੁਸੀਂ ਹੋ।
ਅਲੱਗ ਅਲੱਗ ਕਰਾ ਲਓ।
ਮੁਬਾਰਕਬਾਦ।
ਦੇ ਕਨੈਕਸ਼ਨ, ਚੰਗਾ ਫਰਨੀਚਰ, ਜਿਹੜੇ ਸੀਨੀਅਰ ਸੈਕੰਡਰੀ ਸਕੂਲ ਹੈ ਉਹਨਾਂ ਦੇ ਵਿੱਚ ਸਿਕਿਉਰਿਟੀ ਗਾਰਡ, ਕੈਂਪਸ ਮੈਨੇਜਰ ਇਹਨਾਂ ਸਕੂਲਾਂ ਦੇ ਵਿੱਚ ਦਿੱਤੇ ਗਏ। ਇੱਥੇ ਪਿੰਡਾਂ ਦੀਆਂ ਪੰਚਾਇਤਾਂ ਬੈਠੀਆਂ, ਮਾਪੇ ਬੈਠੇ ਨੇ, ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਕਿ ਇੱਕ ਵਾਰ ਸਵੈ ਪੜਚੋਲ ਕਰਕੇ ਦੇਖਣ ਕਿ ਕਦੇ ਕਿਸੇ ਨੇ ਸੋਚਿਆ ਸੀਗਾ ਕਿ ਗਵਰਨਮੈਂਟ ਸਕੂਲ ਦੇ ਵਿੱਚ ਵੀ, ਕਿਉਂਕਿ ਜੋ ਕਰਦੇ ਸੀ ਅਧਿਆਪਕ ਕਰਦੇ ਸੀਗੇ, ਕਿ ਗਵਰਨਮੈਂਟ ਸਕੂਲਾਂ ਦੇ ਵਿੱਚ ਵੀ, ਸੀਨੀਅਰ ਸੈਕੰਡਰੀ ਸਕੂਲਾਂ ਦੇ ਖਾਸ ਤੌਰ ਤੇ, ਕਿ ਉੱਥੇ ਵੀ ਸਿਕਿਉਰਿਟੀ ਗਾਰਡ ਹੋਏਗਾ, ਹੋ ਸਕਦਾ। ਕਦੇ ਕਦੇ ਕਿਸੇ ਨੇ ਸੋਚਿਆ ਸੀਗਾ ਕਿ ਉੱਥੇ ਵੀ ਗੈਰ ਸਰਕਾਰੀ ਸਕੂਲਾਂ ਦੇ ਵਿੱਚ ਕੈਂਪਸ ਮੈਨੇਜਰ ਹੋਏਗਾ? ਇਹ ਇਸੇ ਕਰਕੇ ਜੇ ਪਿਛਲੇ ਸਮੇਂ ਦੇ ਵਿੱਚ ਇੰਨੀਆਂ ਸਹੂਲਤਾਂ ਇਹਨਾਂ ਸਕੂਲਾਂ ਦੇ ਵਿੱਚ ਦਿੱਤੀਆਂ ਗਈਆਂ ਇੱਕ ਕ੍ਰਾਂਤੀ ਦੇ ਰੂਪ ਦੇ ਵਿੱਚ, ਇਸੇ ਕਰਕੇ ਇੱਕ ਸੌ ਉਨਾਨਵੇਂ ਬੱਚੇ ਗਵਰਨਮੈਂਟ ਸਕੂਲਾਂ ਦੇ, ਇੱਕ ਸੌ ਉਣਾਨਵੇਂ ਬੱਚੇ, ਉਹਨਾਂ ਨੇ ਜੇਈ ਦਾ ਜਿਹੜਾ ਮੇਨ ਟੈਸਟ ਹੈ ਉਹ ਕਲੀਅਰ ਕੀਤਾ ਇੱਕ ਸੌ ਉਣਾਨਵੇਂ ਬੱਚਿਆਂ ਨੇ। ਇਹ ਪਿਛਲੇ ਸਮੇਂ ਦੇ ਵਿੱਚ ਗਵਰਨਮੈਂਟ ਬੱਚਿਓ, ਸਾਡਾ ਜਿਹੜਾ ਕੰਪੀਟੀਸ਼ਨ ਦਾ ਯੁੱਗ ਹੈ, ਸਾਡਾ ਮੁਕਾਬਲਾ ਅੱਜ ਉਹਨਾਂ ਸਕੂਲਾਂ ਦੇ ਨਾਲ ਹੈ ਜਿਨ੍ਹਾਂ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਪੈਸਾ ਜਿਹੜਾ ਖਰਚ ਹੁੰਦਾ। ਅਸੀਂ ਉਸ ਮੁਕਾਬਲੇ ਦੇ ਵਿੱਚ ਦੌੜਨ ਜਾ ਰਹੇ ਹਾਂ ਜਿੱਥੇ ਜਿਹੜੇ ਸਕੂਲ ਆਪਣੇ ਆਪ ਨੂੰ ਵਰਲਡ ਕਲਾਸ ਕਲੇਮ ਕਰਦੇ ਆ, ਜਿਨ੍ਹਾਂ ਦੇ ਉੱਪਰ ਅਰਬਾਂ ਖਰਬਾਂ ਰੁਪਏ ਖਰਚ ਹੁੰਦੇ ਆ, ਕਿਉਂਕਿ ਉੱਥੇ ਫੀਸਾਂ ਬਹੁਤ ਜ਼ਿਆਦਾ ਨੇ। ਅੱਜ ਜੇਕਰ ਅਸੀਂ ਉਸ ਮੁਕਾਬਲੇ ਦੇ ਵਿੱਚ ਨਿੱਤਰਨ ਜਾ ਰਹੇ ਹਾਂ ਤਾਂ ਮਿਹਨਤੀ ਅਧਿਆਪਕਾਂ ਦੀ ਇੱਥੇ ਲੋੜ ਹੈ, ਉੱਥੇ ਨਾਲ ਹੀ ਸਾਡੇ ਸਕੂਲਾਂ ਦੇ ਵਿੱਚ ਵੀ ਉਸ ਪੱਧਰ ਦੀਆਂ ਫੈਸਿਲਿਟੀ ਦੀ ਲੋੜ ਸੀਗੀ ਜਿਹੜੀਆਂ ਕਿ ਪਿਛਲੇ ਸਮੇਂ ਦੇ ਵਿੱਚ ਨਹੀਂ ਮਿਲ ਸਕੀਆਂ। ਕਿਉਂਕਿ ਅੱਜ ਅਫਸੋਸ ਦੀ ਗੱਲ ਸੀ ਕਿ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਐਸੇ ਵੀ ਸਕੂਲ ਚੱਲ ਰਹੇ ਸੀਗੇ ਜਿਨ੍ਹਾਂ ਦੇ ਵਿੱਚ ਚਾਰ ਦੀਵਾਰੀ ਤੱਕ ਨਹੀਂ ਸੀਗੀ। ਚਾਰ ਦੀਵਾਰੀ ਨਾ ਹੋਣ ਕਰਕੇ ਪਸ਼ੂ ਅੰਦਰ ਢੁਕਦੇ ਸੀ, ਜਿਨ੍ਹਾਂ 'ਚ ਕਲਾਸਰੂਮ ਦੇ ਵਿੱਚ ਬੈਠਣ ਨੂੰ ਫਰਨੀਚਰ ਤੱਕ ਜਿਹੜਾ ਅਵੇਲੇਬਲ ਨਹੀਂ ਸੀਗਾ। ਦੋ ਹਜ਼ਾਰ ਬਾਈ ਦੇ ਵਿੱਚ ਆਪਾਂ ਸਭ ਨੇ ਮਿਲ ਕੇ ਪੰਜਾਬ ਦੇ ਵਿੱਚ ਇੱਕ ਬਦਲਾਅ ਦੀ ਲੜਾਈ ਲੜੀ ਕਿ ਅਸੀਂ ਆਪਣੇ ਗਵਰਨਮੈਂਟ ਸਕੂਲਾਂ ਨੂੰ, ਸਰਕਾਰੀ ਸਕੂਲਾਂ ਨੂੰ ਇਸ ਕੰਪੀਟੀਸ਼ਨ ਦੇ ਯੁੱਗ ਦੇ ਵਿੱਚ ਗੈਰ ਸਰਕਾਰੀ ਸਕੂਲਾਂ ਦੇ ਬਰਾਬਰ ਲੈ ਕੇ ਜਾਵਾਂਗੇ, ਗੈਰ ਸਰਕਾਰੀ ਸਕੂਲਾਂ ਦੇ ਨਾਲੋਂ ਵਧੀਆ ਬਣਾਵਾਂਗੇ, ਜਿਵੇਂ ਕਿ ਦਿੱਲੀ ਦੇ ਵਿੱਚ ਪਹਿਲਾਂ ਮਨੀਸ਼ ਸਿਸੋਦੀਆ ਜੀ ਨੇ, ਅਰਵਿੰਦ ਕੇਜਰੀਵਾਲ ਜੀ ਨੇ ਕੀਤਾ ਸੀਗਾ। ਔਰ ਜੇ ਤੁਸੀਂ ਸਭ ਨੇ ਉਹ ਲੜਾਈ ਤੁਸੀਂ ਸਭ ਨੇ ਲੜੀ ਤਾਂ ਪੰਜਾਬ ਦੇ ਵਿੱਚ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ। ਔਰ ਜੇਕਰ ਆਮ ਆਮ ਆਦਮੀ ਪਾਰਟੀ ਦੀ, ਆਮ ਲੋਕਾਂ ਦੀ ਸਰਕਾਰ ਪੰਜਾਬ ਦੇ ਵਿੱਚ ਆਈ ਤਾਂ ਉਸੇ ਦਾ ਨਤੀਜਾ ਹੈ ਕਿ ਅੱਜ ਪੰਜਾਬ ਦਾ ਕੋਈ ਸਕੂਲ ਚਾਰ ਦੀਵਾਰੀ ਤੋਂ ਬਿਨਾਂ ਨਹੀਂ ਛੱਡਿਆ ਗਿਆ। ਜੇਕਰ ਪੰਜਾਬ ਦੇ ਵਿੱਚ ਵੀਹ ਹਜ਼ਾਰ ਸਕੂਲ ਚੱਲਦੇ ਨੇ ਜਿਨ੍ਹਾਂ 'ਚ ਅਠਾਈ ਲੱਖ ਬੱਚੇ ਪੜ੍ਹਦੇ ਆ, ਅੱਜ ਉਹਨਾਂ 'ਚੋਂ ਕੋਈ ਸਕੂਲ ਚਾਰ ਦੀਵਾਰੀ ਤੋਂ ਬਿਨਾਂ ਨਹੀਂ ਛੱਡਿਆ ਗਿਆ, ਬਸ਼ਰਤੇ ਕਿ ਕੁਝ ਸਕੂਲ ਵੀ ਰਹਿ ਗਏ ਹੋਣੇ ਜਿੱਥੇ ਕੋਈ ਜ਼ਮੀਨ ਦਾ ਡਿਸਪਿਊਟ ਹੈ। ਤਾਂ ਉਸ ਦਾ ਨਤੀਜਾ ਹੈ ਕਿ ਚਾਰ ਦੀਵਾਰੀਆਂ ਤੋਂ ਅੱਗੇ ਵੱਧ ਕੇ ਉੱਥੋਂ ਦੇ ਕਲਾਸਰੂਮਾਂ ਨੂੰ ਸੋਹਣਾ ਬਣਾਇਆ ਗਿਆ, ਉਹਨਾਂ ਦੇ ਵਿੱਚ ਵਧੀਆ ਸਮੇਂ ਦੇ ਹਾਣ ਦੇ ਜਿਹੜੇ ਗ੍ਰੀਨ ਬੋਰਡ ਹੈ ਉਹ ਲਾਏ ਗਏ। ਪਿੰਡ ਦੀ ਗ੍ਰਾਮ ਪੰਚਾਇਤ, ਪਿੰਡ ਦੀਆਂ ਮੋਹਤਬਰ ਸ਼ਖਸੀਅਤਾਂ ਤੇ ਸਭ ਤੋਂ ਅਹਿਮ ਇਸ ਸਕੂਲ ਦਾ ਸਟਾਫ, ਇਸ ਸਕੂਲ ਦੇ ਬਹੁਤ ਹੀ ਮਿਹਨਤੀ ਪ੍ਰਿੰਸੀਪਲ ਮੈਡਮ ਨਵਪ੍ਰੀਤ ਕੌਰ ਜੀ ਤੇ ਇਹਨਾਂ ਦਾ ਸਮੁੱਚਾ ਸਟਾਫ। ਅੱਜ ਦਾ ਸਮਾਂ, ਤੁਸੀਂ ਜਿੰਨੀ ਦੇਰ ਵੀ ਇੱਥੇ ਬੈਠੇ ਹੋ, ਅੱਜ ਇਸ ਸਕੂਲ ਦੀਆਂ ਅਚੀਵਮੈਂਟਸ ਜੋ ਇਸ ਸਕੂਲ ਨੇ ਪਿਛਲੇ ਸਮੇਂ ਦੇ ਵਿੱਚ ਕੀਤੀਆਂ ਨੇ, ਜੋ ਇਸ ਸਕੂਲ ਦੀਆਂ ਪ੍ਰਾਪਤੀਆਂ ਨੇ, ਜਿਹੜੀਆਂ ਕਿ ਇਸ ਸਕੂਲ ਦੇ ਬੱਚਿਆਂ ਦੀਆਂ ਪ੍ਰਾਪਤੀਆਂ ਨੇ, ਇਸ ਸਕੂਲ ਦੇ ਸਟਾਫ ਦੀਆਂ ਪ੍ਰਾਪਤੀਆਂ ਨੇ ਜਾਂ ਸਿੱਖਿਆ ਮਹਿਕਮੇ ਦੀਆਂ ਪ੍ਰਾਪਤੀਆਂ ਨੇ, ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਨੇ, ਉਹਨਾਂ ਨੂੰ ਅੱਜ ਸੈਲੀਬ੍ਰੇਟ ਕਰਨ ਲਈ, ਉਹਨਾਂ ਨੂੰ ਮਨਾਉਣ ਦੇ ਲਈ ਸਿੱਖਿਆ ਕ੍ਰਾਂਤੀ ਦੇ ਰੂਪ ਦੇ ਵਿੱਚ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ। ਸੋ ਬੱਚਿਓ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਸ ਚੀਜ਼ ਦੀ ਮੁਬਾਰਕਬਾਦ ਦਿੰਦਾ ਸ.ਹ.ਸ.ਸਕੋਰ ਸਕੂਲ ਦੇ ਬੱਚਿਆਂ ਨੂੰ ਕਿ ਅੱਜ ਤੁਹਾਡਾ ਸਕੂਲ, ਬੇਸ਼ੱਕ ਤੁਹਾਡੇ ਸਕੂਲ ਦਾ ਸਟਾਫ ਜਿਹੜਾ ਉਹ ਬਹੁਤ ਮਿਹਨਤੀ ਸਟਾਫ ਹੈ। ਤੁਹਾਡੇ ਸਕੂਲ ਦਾ ਜਿਵੇਂ ਸਾਰੇ ਬੁਲਾਰੇ ਬੋਲ ਕੇ ਗਏ ਹੈ ਕਿ ਇਸ ਸਕੂਲ ਦੇ ਚਾਹੇ ਹੈਡ ਟੀਚਰ ਨੇ, ਪ੍ਰਿੰਸੀਪਲ ਨੇ, ਚਾਹੇ ਉਹਨਾਂ ਦਾ ਸਮੁੱਚਾ ਸਟਾਫ ਹੈ, ਉਹਨਾਂ ਦਾ ਕੋਈ ਕੰਪੈਰੀਜ਼ਨ ਨਹੀਂ ਹੈ, ਸਾਰੇ ਬਹੁਤ ਮਿਹਨਤ ਕਰਾਉਂਦੇ ਆ। ਪਰ ਇਹਨਾਂ ਦੀ ਮਿਹਨਤ ਨੂੰ ਵੀ ਹੋਰ ਜ਼ਿਆਦਾ ਚਾਰ ਚੰਦ ਤਾਂ ਹੀ ਲੱਗ ਸਕਦੇ ਸੀ ਜੇਕਰ ਤੁਹਾਨੂੰ ਨਾਲ ਨਾਲ ਇਸ ਸਕੂਲ ਦੇ ਵਿੱਚ ਫੈਸਿਲਿਟੀਜ਼ ਮਿਲਣ, ਸਹੂਲਤਾਂ ਮਿਲਣ। ਦਾ ਆਈ I am ਵਰਗੀਆਂ ਸੰਸਥਾਵਾਂ ਦੇ ਜਿਹੜੇ ਦੌਰੇ ਵਿਜ਼ਿਟ ਹੈ ਉਹ ਕਰਵਾਏ ਗਏ। ਔਰ ਇਹ ਗੱਲ ਵੀ ਸਭ ਨੂੰ ਪਤਾ ਕਿ ਅੱਜ ਤੱਕ ਆਪਣੇ ਗਵਰਨਮੈਂਟ ਸਕੂਲਾਂ ਦੀ ਸਿੱਖਿਆ ਨੂੰ ਹੋਰ ਉੱਪਰ ਲੈ ਕੇ ਜਾਣ ਦੇ ਲਈ ਅਧਿਆਪਕਾਂ ਨੂੰ ਸਿੰਗਾਪੁਰ ਦੇ ਵਿੱਚ, ਫਿਨਲੈਂਡ ਦੇ ਵਿੱਚ, ਆਈ I am ਦੇ ਵਿੱਚ ਇਹਨਾਂ ਦੀਆਂ ਟ੍ਰੇਨਿੰਗਸ ਕਰਾਈਆਂ ਗਈਆਂ ਤਾਂ ਕਿ ਜਿਹੜੇ ਸਾਡੇ ਅਧਿਆਪਕ ਹੈ ਉਹਨਾਂ ਦੇ ਕੋਲ ਵੀ ਵਰਲਡ ਕਲਾਸ ਜਿਹੜੀਆਂ ਟੈਕਨੀਕਸ ਹੈ ਉਹ ਆ ਸਕਣ ਅੱਜ ਦੇ ਸਮੇਂ ਦਾ ਮੁਕਾਬਲਾ ਕਰਨ ਦੇ ਲਈ। ਇਹੋ ਜਿਹੀ ਸਿੱਖਿਆ ਕ੍ਰਾਂਤੀ ਜਿਹੜੀ ਉਹ ਪਿਛਲੇ ਤਿੰਨ ਸਾਲ ਦੇ ਸਮੇਂ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਪਾਂ ਸਭ ਨੇ ਲਿਆਂਦੀ ਹੈ, ਕਿਉਂਕਿ ਸਾਡੇ ਕੋਲ ਜਿਹੜੀ ਇੱਛਾ ਸ਼ਕਤੀ ਹੈ, ਜਿਹੜੀ ਸਾਡੇ ਕੋਲ ਸਾਡਾ ਕੰਮ ਕਰਨ ਦੇ ਲਈ ਜੋ ਸਾਡੀ ਇੱਛਾ ਹੈ ਉਹ ਇੰਨੀ ਜ਼ਿਆਦਾ ਹੈ ਜਿੰਨੀ ਕਿਸੇ ਹੋਰ ਕੋਲ ਹੋ ਨਹੀਂ ਸਕਦੀ। ਉਹਦੀ ਮਿਸਾਲ ਤੁਸੀਂ ਆਪਣੇ ਵਿੱਚ ਹੀ ਦੇਖ ਲਓ ਕਿ ਮਾਸਟਰ ਬਲੀ ਸਿੰਘ ਜੀ ਬੈਠੇ ਹੈ, ਮਾਸਟਰ ਅਜੈਬ ਸਿੰਘ ਜੀ ਬੈਠੇ ਹੈ, ਮਾਸਟਰ ਬਲੀ ਸਿੰਘ ਜੀ ਦੇ ਵਾਈਫ ਸਾਡੇ ਆਂਟੀ ਜੀ ਉਹ ਇੱਥੇ ਬੈਠੇ ਹੈ।
Good morning to you. My name is Jia.
ਮੇਰਾ ਨਾਮ ਮਨਜਿੰਦਰ ਕੌਰ ਹੈ।
ਤੇ ਅਸੀਂ ਆਪਣੇ ਸਕੂਲ ਬਾਰੇ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਸਕੂਲ 'ਚ ਪੜ੍ਹਾਈ ਦੇ ਨਾਲ ਨਾਲ ਖੇਡਣ ਦਾ ਵੀ ਬਹੁਤ ਮਹੱਤਵ ਹੈ ਅਤੇ ਮੈਂ ਖੁਦ ਪ੍ਰਾਈਵੇਟ ਸਕੂਲ 'ਚ ਪੜ੍ਹਦੀ ਸੀ ਅਤੇ ਹੁਣ ਆਪਾਂ ਸਰਕਾਰੀ 'ਚ ਆਏ ਹਾਂ ਤਾਂ ਸਾ ਸਾਨੂੰ ਫੈਸਿਲਿਟੀਜ਼ ਦਾ ਪਤਾ ਲੱਗਿਆ ਹੈ ਕਿ ਜਿਹੜੀ ਸਰਕਾਰੀ ਸਕੂਲ ਵਿੱਚ ਫੈਸਿਲਿਟੀਜ਼ ਹੈ ਉਹ ਪ੍ਰਾਈਵੇਟ ਨਾਲੋਂ ਮੱਚ ਬੈਟਰ ਹੈ ਅਤੇ ਸਾਨੂੰ ਜਿਹੜੇ ਬਹੁਤ ਸਾਰੀ ਫੈਸਿਲਿਟੀਜ਼ ਪ੍ਰੋਵਾਈਡ ਹੈ, ਜਿੱਦਾਂ ਲਿਸਨਿੰਗ ਲੈਬ, ਸਾਇੰਸ ਲੈਬ। ਹੁਣ ਸਾਡੀ ਨਿਊ ਲਾਇਬ੍ਰੇਰੀ ਬਣੀ ਹੈ ਅਤੇ ਉਸਦਾ ਉਦਘਾਟਨ ਕਰਨ ਲਈ ਐਮ ਐਲ ਏ ਸਾਹਿਬ ਆਏ ਨੇ ਅਤੇ ਆਪਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਤੇ ਇੱਥੇ ਸਾ ਇੱਥੇ ਸਾਨੂੰ ਕਾਫੀ ਸਾਰੀ ਫੈਸਿਲਿਟੀਜ਼ ਪ੍ਰੋਵਾਈਡ ਹੋਈਆਂ, ਜਿੱਦਾਂ ਕਿ ਸਾਇੰਸ ਲੈਬ 'ਚ ਸਾਨੂੰ ਕਾਫੀ ਸਾਰੇ ਪ੍ਰੋਜੈਕਟ ਕਰਾਏ ਜਾਂਦੇ, ਜਿਵੇਂ ਕੋਈ ਵੀ ਐਕਟੀਵਿਟੀ ਕਰਨੀ ਹੋਵੇ ਤਾਂ ਉਹਦੇ ਵਿੱਚ ਸਾਨੂੰ ਬਹੁਤ ਸਾਰੇ ਜ਼ਿਆਦਾ ਹੈਲਪਫੁਲ ਹੋਇਆ। ਪੇਪਰ ਦੇ ਵਿੱਚ ਜੇ ਕੋਈ ਵੀ ਕੁਸ਼ਚਨ ਆਵੇ, ਸਾਨੂੰ ਜਿਹੜੀ ਮੈਮ ਨੇ ਐਕਟੀਵਿਟੀ ਕਰਾਈਆਂ ਉਹ ਸਾਡੇ ਕੰਮ ਆਉਂਦੀਆਂ। ਅਤੇ ਇੱਥੇ ਬਹੁਤ ਸਾਰੀਆਂ ਜਿੱਦਾਂ ਸਪੋਰਟਸ ਕਰਾਈਆਂ ਜਾਂਦੀਆਂ, ਅਲੱਗ ਅਲੱਗ ਸਪੋਰਟਸ ਕਰਾਈਆਂ ਜਾਂਦੀਆਂ, ਮਤਲਬ ਕਿ ਲਗਭਗ ਸਾਰੀਆਂ ਹੀ ਕਰਾਈ ਜਾਂਦੀਆਂ ਸਪੋਰਟਸ। ਅਸੀਂ ਕਾਫੀ ਜ਼ਿਆਦਾ ਅੱਗੇ ਜਾ ਕੇ ਆਏ ਸਪੋਰਟਸ ਵਿੱਚ ਅਤੇ ਉਹਨਾਂ ਵਿੱਚ ਸਾਨੂੰ ਵੀ ਕਾਫੀ ਫਾਇਦਾ ਹੋਇਆ।
Thank you.
ਅੱਜ ਸਿੱਖਿਆ ਕ੍ਰਾਂਤੀ ਨੂੰ ਮਨਾਉਣ ਦੇ ਲਈ ਪਿੰਡ ਸਰਕਾਰੀ ਪ੍ਰਾਇਮਰੀ ਸਕੂਲ ਖੇੜੀ ਦੇ ਵਿੱਚ ਤੇ ਸਰਕਾਰੀ ਹਾਈ ਸਕੂਲ ਸਸਕੌਰ ਦੇ ਵਿੱਚ ਜਿਹੜੇ ਇਵੈਂਟ ਉਹ ਕੀਤੇ ਗਏ ਨੇ। ਸਰਕਾਰੀ ਪ੍ਰਾਇਮਰੀ ਸਕੂਲ ਜੇ ਆਪਾਂ ਖੇੜੀ ਦੀ ਗੱਲ ਕਰੀਏ, ਇਹਨੂੰ ਜਿੱਥੇ ਇੱਕ ਸੌ ਦੋ ਬੱਚੇ ਨੇ, ਤੇਰਾਂ ਲੱਖ ਦੀ ਗ੍ਰਾਂਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਆਈ ਹੈ। ਔਰ ਇਸ ਸਕੂਲ ਦੀ ਸਭ ਤੋਂ ਖਾਸ ਗੱਲ ਇਹ ਹੈ ਕਿ ਇੱਥੇ ਜਿੰਨੇ ਟੀਚਰ ਨੇ ਸਭ ਦੇ ਬੱਚੇ ਇਸ ਸਕੂਲ ਦੇ ਵਿੱਚ ਪੜ੍ਹਦੇ ਆ। ਇਸੇ ਤਰੀਕੇ ਨਾਲ ਗਵਰਨਮੈਂਟ ਹਾਈ ਸਕੂਲ ਸਸਕੌਰ ਦੇ ਵਿੱਚ ਜਿਹੜੀ ਹੈ ਕਰੀਬ ਇੱਕੀ ਲੱਖ ਦੀ ਗ੍ਰਾਂਟ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਦੇ ਵਿੱਚ ਆਈ ਹੈ ਔਰ ਸਾਡੇ ਜਿਹੜੇ ਗਵਰਨਮੈਂਟ ਸਕੂਲਸ ਨੇ, ਇਹਨਾਂ ਦੇ ਵਿੱਚ ਇਹਨਾਂ ਗ੍ਰਾਂਟਾਂ ਦੇ ਨਾਲ ਜੋ ਸਹੂਲਤਾਂ ਮਿਲੀਆਂ ਨੇ, ਇਹਦੇ ਨਾਲ ਅੱਜ ਇਹ ਸਕੂਲ ਅੱਜ ਦੇ ਸਮੇਂ ਦੇ ਹਾਣ ਦੇ ਬਣੇ ਨੇ। ਅਧਿਆਪਕ ਮਿਹਨਤ ਕਰਵਾਉਂਦੇ ਨੇ, ਪਰ ਅਧਿਆਪਕਾਂ ਨੂੰ ਵੀ ਹੋਰ ਸੌਖਾ ਹੋਇਆ ਇਹਨਾਂ ਸਹੂਲਤਾਂ ਦੇ ਨਾਲ। ਜੇ ਆਪਾਂ ਖੇੜੀ ਸਕੂਲ ਦੀ ਪ੍ਰਾਇਮਰੀ ਦੀ ਗੱਲ ਕਰੀਏ, ਕਲਾਸਰੂਮ ਦੇ ਵਿੱਚ ਏਸੀ ਤੱਕ ਇੱਥੇ ਜਿਹੜੇ ਆ ਉਹ ਅਧਿਆਪਕਾਂ ਨੇ ਲਗਾਏ ਹੋਏ ਨੇ। ਸੋ ਅੱਜ ਗਵਰਨਮੈਂਟ ਸਕੂਲ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦੀ ਅਗਵਾਈ ਦੇ ਵਿੱਚ ਉਹ ਕਿਸੇ ਤੋਂ ਪਿੱਛੇ ਨਹੀਂ ਰਹੇ ਔਰ ਸਾਡੇ ਜਿਹੜੇ ਪ੍ਰਾਇਮਰੀ ਸਕੂਲ ਹੈ, ਇਹਨਾਂ ਦੇ ਬੱਚੇ ਵੱਡੇ ਅਫਸਰ ਆਉਣ ਵਾਲੇ ਸਮੇਂ ਦੇ ਵਿੱਚ ਬਣਨਗੇ। ਹੁਣ ਪਹਿਲਾਂ ਵਾਂਗੂ ਨਹੀਂ ਰਿਹਾ ਕਿ ਸਕੂਲਾਂ ਦੇ ਵਿੱਚ ਚਾਰ ਦੀਵਾਰੀਆਂ ਨਹੀਂ ਹੈਗੀਆਂ, ਫਰਨੀਚਰ ਨਹੀਂ ਹੈਗਾ ਬੈਠਣ ਲਈ। ਉਹ ਪੰਜਾਬ ਦੇ ਸਕੂਲਾਂ 'ਚ ਚਾਰ ਦੀਵਾਰੀਆਂ, ਵਧੀਆ ਕਲਾਸਰੂਮ, ਉਹਨਾਂ 'ਚ ਵਧੀਆ furniture, WiFi, campus manager senior secondary ਸਕੂਲਾਂ ਦੇ ਵਿੱਚ ਜਿਹੜੇ ਹੈ ਸਿਕਿਉਰਿਟੀ ਗਾਰਡ ਦਿੱਤੇ ਗਏ ਨੇ। ਈਵਨ ਜਿਹੜੇ ਕੱਚੇ ਅਧਿਆਪਕ ਸੀਗੇ ਬਾਰਾਂ ਹਜ਼ਾਰ ਸੱਤ ਸੌ, ਉਹਨਾਂ ਨੂੰ ਪੱਕੇ ਕੀਤਾ ਗਿਆ। ਵੀਹ ਹਜ਼ਾਰ ਨਵੇਂ ਅਧਿਆਪਕ ਜਿਹੜੇ ਦਿੱਤੇ ਗਏ ਨੇ। ਬੱਚਿਆਂ ਨੂੰ ਵਿਜ਼ਿਟ ਕਰਾਏ ਜਾ ਰਹੇ ਨੇ ਆਈ ਆਈ ਟੀਜ਼ ਦੇ, ਆਈ ਆਈ ਐਮਸ ਦੇ। ਅਧਿਆਪਕਾਂ ਦੀਆਂ ਟ੍ਰੇਨਿੰਗਸ ਫਿਨਲੈਂਡ, ਸਿੰਗਾਪੁਰ, ਆਈ ਆਈ ਐਮਸ ਦੇ ਵਿੱਚ ਹੋ ਰਹੀਆਂ। ਇਸੇ ਨੂੰ ਸਿੱਖਿਆ ਕ੍ਰਾਂਤੀ ਕਹਿੰਦੇ ਆ ਕਿ ਕੋਈ ਕਮੀ ਪੰਜਾਬ ਦੇ ਸਿੱਖਿਆ ਦੇ ਖੇਤਰ ਦੇ ਵਿੱਚ ਨਹੀਂ ਛੱਡੀ। ਪੰਜਾਬ ਦੇ ਜਿਹੜੇ ਆਮ ਲੋਕਾਂ ਦੇ ਬੱਚੇ ਆ, ਇਹਨਾਂ ਗਵਰਨਮੈਂਟ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਦਾ ਵੀ ਬਰਾਬਰ ਦੀ ਸਿੱਖਿਆ ਦਾ ਅਧਿਕਾਰ ਹੈ, ਜੋ ਕਿ ਇਸ ਸਮੇਂ ਦੇ ਵਿੱਚ ਉਹਨਾਂ ਨੂੰ ਦਿੱਤਾ ਗਿਆ ਸੀ ਐਮ ਸਾਹਿਬ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ।
ਐਮਐਲਏ ਸਾਹਿਬ।